ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਡੇ ਸਾਰੇ ਦਰਸ਼ਕਾਂ ਦਾ Goonjaan Sikh Virse Diyaan ਸਾਡੀ ਖਾਸ ਪੇਸ਼ਕਸ਼ ਦੇ ਵਿੱਚ। ਇਸ ਖਾਸ ਪੇਸ਼ਕਸ਼ ਦੇ ਵਿੱਚ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਹਫ਼ਤੇ ਦੇ ਵਿੱਚ ਜਿਹੜੇ ਵੀ ਕੰਮ ਕੀਤੇ ਜਾਂਦੇ ਨੇ, ਉਸ ਦੀ ਜਾਣਕਾਰੀ ਆਪ ਤੱਕ ਪਹੁੰਚਾਉਂਦੇ ਹਾਂ। ਸੋ ਬੀਤੇ ਹਫ਼ਤੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਹੜੇ ਕੰਮ ਕੀਤੇ ਗਏ, ਪੂਰੀ ਖਬਰ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਖਾਸ ਪੇਸ਼ਕਸ਼ ਦੀ, ਜਿਸ ਦਾ ਨਾਮ Goonjaan Sikh Virse Diyaan। Delhi Sikh Gurdwara Prabandhak Committee ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ prakash purab ਨੂੰ ਮਨਾਉਣ ਲਈ ਦਿੱਲੀ ਦੀਆਂ ਸਮੂਹ ਸਿੰਘ ਸਭਾਵਾਂ ਦੇ ਨਾਲ ਵਿਸ਼ੇਸ਼ ਇਕੱਤਰਤਾ ਦਿੱਲੀ ਦੇ ਇਤਿਹਾਸਕ ਗੁਰਦੁਆਰੇ ਗੁਰਦੁਆਰਾ ਰਕਾਬਗੰਜ ਸਾਹਿਬ ਸਥਿਤ ਭਾਈ ਲੱਕੀ ਸ਼ਾਹ ਵੰਜਾਰਾ ਹਾਲ ਵਿਖੇ ਬੁਲਾਈ ਗਈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ। ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ prakash purab ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ 29 ਦਸੰਬਰ 2022 ਨੂੰ ਭਾਈ ਲੱਕੀ ਸ਼ਾਹ ਵੰਜਾਰਾ ਹਾਲ ਵਿਖੇ ਕਰਵਾਇਆ ਜਾਵੇਗਾ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ ਦੇ prakash purab ਨੂੰ ਸਮਰਪਿਤ ਮਹਾਨ Nagar Kirtan 1 ਜਨਵਰੀ 2023 ਨੂੰ ਸਜਾਇਆ ਜਾਵੇਗਾ, ਜਿਸ ਦੀ ਆਰੰਭਤਾ ਦਿੱਲੀ ਦੇ ਇਤਿਹਾਸਿਕ ਗੁਰਦੁਆਰੇ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਹੋਵੇਗੀ ਤੇ ਸਮਾਪਤੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਫਤਿਹ ਨਗਰ ਵਿਖੇ ਕੀਤੀ ਜਾਵੇਗੀ।
ਗੁਰੂ ਮਹਾਰਾਜ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਧੰਨਵਾਦੀ ਹਾਂ ਕਿ ਜਿਹੜੀ ਵਿਚਾਰ ਤੁਸੀਂ ਅੱਜ ਰੱਖੇ ਆਪਣੇ, ਔਰ ਜਿਹੜੀ ਦੁਵਿਧਾ ਦੇ ਵਿੱਚ ਇਸ ਵਕਤ ਕਮੇਟੀ ਪਈ ਹੋਈ ਸੀ ਕਿ ਸਾਡਾ ਇਹ ਕਦੋਂ ਸਾਨੂੰ ਮਨਾਉਣਾ ਚਾਹੀਦਾ ਹੈ, ਇਹ Nagar Kirtan ਕਦ ਕੱਢਣਾ ਚਾਹੀਦਾ ਹੈ, ਕਿਉਂਕਿ ਕਈ ਸਾਲਾਂ ਤੋਂ ਜਦ ਤੋਂ ਪ੍ਰਬੰਧ ਦੇ ਨਾਲ ਅਸੀਂ ਜੁੜੇ ਆ, ਉਸ ਤੋਂ ਪਹਿਲਾਂ ਵੀ ਜ਼ਿਆਦਾਤਰ ਤਰੀਕੇ ਦੇਖਿਆ ਕਿ ਜਿਸ ਵਕਤ ਗੁਰਦੁਆਰਾ ਕਮੇਟੀ ਦੇ ਇਹ ਪ੍ਰਬੰਧ ਚਲਾਉਂਦੇ ਵਕਤ ਗੁਰਪੁਰਬ ਮਨਾਏ ਜਾਂਦੇ ਆ ਤੇ ਗੁਰੂ ਪੁਰਬ ਤੋਂ ਪਹਿਲਾਂ, ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ Nagar Kirtan ਕੱਢਿਆ ਜਾਂਦਾ ਹੈ। ਔਰ ਇਹੀ ਦੁਚਿੱਤੀ ਜਿਹਦੇ ਵਿੱਚ ਉਹੀ ਦੁਵਿਧਾ ਦੇ ਵਿੱਚ ਸੀ ਕਿ ਅਸੀਂ ਇਹ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਬਾਅਦ ਕੱਢਾਂਗੇ, ਤੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਔਰ ਸਾਡੇ ਵਿਰੋਧੀਆਂ ਨੂੰ ਹੋਰ ਕੋਈ ਕੰਮ ਨਹੀਂ ਹੈ ਸਿਵਾਏ ਵਿਰੋਧ ਕਰਨ ਦੇ, ਔਰ ਇਸੇ ਕਰਕੇ ਇਸ ਦੁਵਿਧਾ ਨੂੰ ਤੁਹਾਡੇ ਲੋਕਾਂ ਦੇ ਨਾਲ ਸਾਂਝ ਪਾ ਕੇ, ਤੁਹਾਡੀਆਂ ਸਲਾਹਾਂ ਲੈ ਕੇ ਅਸੀਂ ਫੈਸਲਾ ਕਰਨਾ ਚਾਹੁੰਦੇ ਸੀ, ਕਿਉਂਕਿ 25 ਤਰੀਕ ਅਸੂਲਨ ਬਣਦੀ ਸੀ, ਜੋ ਸਾਡੀ ਕਮਿਟਮੈਂਟ ਹੈ, ਔਰ ਉਸ ਤੋਂ ਬਾਅਦ ਪਹਿਲੀ ਤਰੀਕ ਬਣਦੀ ਸੀ। ਦੋਵਾਂ ਦੀ ਮੈਂ ਤੁਹਾਡੇ ਅੱਗੇ ਗੱਲ ਰੱਖੀ ਕਿ 25 ਤਰੀਕ ਸ਼ਹੀਦੀ ਦਿਹਾੜਿਆਂ ਦੇ ਵਿੱਚ ਆ ਰਹੇ ਹੈ। ਹਾਲਾਂਕਿ ਮੇਰੀ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਗੱਲ ਹੋਈ, ਮੈਂ ਤੁਹਾਡੀ ਜਾਣਕਾਰੀ ਦੇ ਵਿੱਚ ਪਾਉਣਾ ਚਾਹੁੰਦਾ, ਔਰ ਸ਼੍ਰੋਮਣੀ ਕਮੇਟੀ ਬਾਰੇ ਵੀ ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਥੇਦਾਰ ਸਾਹਿਬ ਨੂੰ ਪੁੱਛਿਆ ਕਿ 29 ਤਰੀਕ ਦਾ ਗੁਰਪੁਰਬ ਹੈ ਤੇ ਅਸੀਂ Nagar Kirtan ਕਦ ਕਰੀਏ, ਕਿਉਂਕਿ ਉਹ ਇੱਕ ਦਿਨ ਪਹਿਲਾਂ ਕੱਢਦੇ ਆ। ਔਰ ਸਿੰਘ ਸਾਹਿਬ ਨੇ ਉਹਨਾਂ ਨੂੰ ਕਿਹਾ ਜੀ ਕਿ ਤੁਸੀਂ 28 ਦੀ ਜਗ੍ਹਾ 27 ਨੂੰ ਕੱਢੋ, ਕਿਉਂਕਿ ਇਸ ਵਕਤ ਇਸ ਵਾਰੀ ਜਿਹੜਾ ਸ਼ਹੀਦੀ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੀ, ਉਹ 28 ਤਰੀਕ ਦੀ ਹੈ ਔਰ ਇਸ ਕਰਕੇ 27 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਢਣ ਜਾ ਰਹੀ ਹੈ। ਮਗਰ ਜਦ 25 ਤਰੀਕ ਬਾਰੇ ਗੱਲ ਹੁੰਦੀ ਸੀ ਤੇ ਵਾਕਈ ਲੋਕਾਂ ਦੇ ਦਿਲਾਂ 'ਚ ਸੀ ਕਿ ਅਸੀਂ, ਕਈਆਂ ਨੇ ਜਿਸ ਤਰ੍ਹਾਂ ਹੁਣ ਵਿਚਾਰਧਾਰਾ ਦਿੱਤੀਆਂ ਕਿ ਕਈ ਲੋਕ ਭੁੰਜੇ ਸੌਂਦੇ ਐ, ਕਿ ਗੁਰੂ ਦੇ ਉਹਨਾਂ ਜਗ੍ਹਾ ਦੇ ਵਿੱਚ, ਉਹਨਾਂ ਜਗ੍ਹਾਵਾਂ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਵਿਛੜੇ, ਸਰਸਾ ਨਦੀ ਤੋਂ ਲੈ ਕੇ ਤੇ ਫਤਿਹਗੜ੍ਹ ਸਾਹਿਬ ਦੇ ਸਫ਼ਰ ਦੇ ਵਿੱਚ ਤੇ ਸ਼ਾਹ ਦੇ ਸਫ਼ਰ ਦੇ ਵਿੱਚ ਵੀ ਉੱਥੇ ਹਾਜ਼ਰੀਆਂ ਭਰਦੇ ਆ। ਸੋ ਇਹ ਖੁਸ਼ੀ ਦਾ ਦਿਹਾੜੇ ਜਿਹੜੇ ਨੇ, ਉਹਦੇ ਵਿੱਚ ਅਸੀਂ ਨਹੀਂ ਮਨਾਉਣੇ ਚਾਹੁੰਦੇ। ਇਹ ਸਾਰੀਆਂ ਦੁਵਿਧਾਵਾਂ ਸੀ, ਮਗਰ ਤੁਹਾਡੇ ਸਾਰਿਆਂ ਦੇ ਜਿਹੜੇ ਵਿਚਾਰ ਮਿਲੇ ਔਰ ਉਹ 'ਚੋਂ ਬਹੁਤ ਗਿਣਤੀ ਦੇ ਵਿੱਚ ਇਸ ਗੱਲ ਦੇ ਉੱਤੇ ਮੈਨੂੰ ਜੋ ਲੱਗ ਰਿਹਾ ਕੰਸੈਂਸਸ ਲੱਗੀ ਹੈ ਕਿ ਸਾਨੂੰ 1 ਜਨਵਰੀ ਨੂੰ ਇਹ Nagar Kirtan ਕੱਢਣਾ ਚਾਹੀਦਾ ਹੈ। ਔਰ ਮੈਂ ਸਮਝਦਾ ਕਿ ਇਸ ਦੇ ਉੱਤੇ ਕੋਈ ਦੁਵਿਧਾ ਨਹੀਂ ਹੋਣੀ ਚਾਹੀਦੀ ਕਿ 1 ਜਨਵਰੀ ਨੂੰ ਸੰਗਤ ਆਏਗੀ, ਸੰਗਤ ਨੇ ਪਹਿਲੀ ਤਰੀਕ ਮਨਾਉਣੀ ਹੁੰਦੀ ਹੈ। ਜੇ ਅਗਰ ਇਹ 29 ਤਰੀਕ ਦੀ ਜਗ੍ਹਾ ਪਹਿਲੀ ਤਰੀਕ ਨੂੰ ਪ੍ਰਕਾਸ਼ ਦਿਹਾੜਾ ਹੁੰਦਾ ਤੇ ਤਾਂ ਵੀ ਅਸੀਂ ਸਾਰਿਆਂ ਨੇ ਮਨਾਉਣਾ ਸੀ, ਤਾਂ ਵੀ ਕੋਈ ਦੁਵਿਧਾ ਨਹੀਂ ਸੀ। ਸੋ ਮੈਨੂੰ ਜੋ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਇਹ ਪਹਿਲੀ ਤਰੀਕ ਦਾ ਫੈਸਲਾ ਅਸੀਂ ਸਾਰੀ ਕਮੇਟੀ ਨੇ ਆਪਸ ਵਿੱਚ ਬੈਠ ਕੇ ਵੀ ਸਲਾਹ ਕੀਤੀ ਹੈ, ਤੁਹਾਡੀ ਸਲਾਹ ਲੈਂਦੇ ਲੈਂਦੇ ਜੇ ਸਾਰਿਆਂ ਦੀ ਪ੍ਰਵਾਨਗੀ ਹੋਵੇ ਤੇ ਮੈਂ ਜੈਕਾਰਾ ਛੱਡਾਂਗਾ। ਸਾਰਿਆਂ ਨੇ ਹੱਥ ਖੜੇ ਕਰਕੇ, ਆਪਣੀਆਂ ਬਾਹਾਂ ਉੱਚੀਆਂ ਕਰਕੇ ਸਾਰਿਆਂ ਨੇ ਉਹਦੀ ਪ੍ਰਵਾਨਗੀ ਦੇਣੀ ਹੈ ਤਾਂ ਕਿ ਅਸੀਂ ਪਹਿਲੀ ਤਰੀਕ ਨੂੰ Nagar Kirtan ਦੀਆਂ ਤਿਆਰੀਆਂ ਕਰ ਸਕੀਏ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
Goonjaan Sikh Virse Diyaan ਸਾਡੀ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ। ਫਿਲਹਾਲ ਰੁਕਦੇ ਹਾਂ ਇੱਕ ਬ੍ਰੇਕ ਦੇ ਲਈ।
ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਗੁਰੂ ਉਪਦੇਸ਼ ਪ੍ਰਿੰਟਿੰਗ ਪ੍ਰੈਸ ਦੀ ਇਮਾਰਤ ਦੇ ਵਿਸਥਾਰ ਕਾਰਜ ਅਤੇ ਨਵੇਂ ਬਣੇ ਫੁੱਟਪਾਥ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਤੇ ਇਸ ਦਾ ਜਾਇਜ਼ਾ ਲੈਣ ਵਾਸਤੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਪਹੁੰਚੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੁਰੂ ਉਪਦੇਸ਼ ਪ੍ਰਿੰਟਿੰਗ ਪ੍ਰੈਸ ਦੀਆਂ, ਜਿੱਥੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਪਹੁੰਚੇ ਨੇ। ਜਾਇਜ਼ਾ ਇਹਨਾਂ ਵੱਲੋਂ ਲਿੱਤਾ ਜਾ ਰਿਹਾ ਇਸ ਪ੍ਰਿੰਟਿੰਗ ਪ੍ਰੈਸ ਦਾ। GHPS India gate ਵਿਖੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ Bala Pritam GHPS Inter School Sports Meet 2022 basketball tournament ਦੇ ਅੰਤਿਮ ਦਿਨ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਹੋਰ ਮੈਂਬਰ ਪਹੁੰਚੇ। ਇਸ ਮੌਕੇ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਜਿੱਥੇ ਜੇਤੂ ਬੱਚਿਆਂ ਨੂੰ ਇਨਾਮ ਵੰਡੇ, ਉੱਥੇ ਹੀ ਇਹਨਾਂ ਬੱਚਿਆਂ ਨੂੰ ਤੇ ਨਾਲ ਹੀ ਇਹਨਾਂ ਦੇ ਕੋਚ ਨੂੰ ਵਧਾਈ ਵੀ ਦਿੱਤੀ। Goonjaan Sikh Virse Diyaan ਸਾਡੀ ਖਾਸ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ। ਫਿਲਹਾਲ ਰੁਕਦੇ ਹਾਂ ਇੱਕ ਬ੍ਰੇਕ ਦੇ ਲਈ।
ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਸਮਾਗਮ ਕੀਤੇ ਜਾ ਰਹੇ ਨੇ। ਧੰਨ ਲਿਖਾਰੀ ਨਾਨਕਾ ਲੜੀ ਦੇ ਤਹਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸੰਗਤ ਵੱਲੋਂ ਵੀ ਵੱਡੀ ਗਿਣਤੀ 'ਚ ਹਾਜ਼ਰੀ ਲਵਾਈ ਗਈ।
ਹਮਾਰੇ ਬੇਦੀ ਪ੍ਰਾਣ ਆਧਾਰਾ,
ਹਮਾਰੇ ਬੇਦੀ ਪ੍ਰਾਨ ਆਧਾਰਾ, ਹਮਾਰੇ ਬੇਦੀ ਪ੍ਰਾਨ ਆਧਾਰਾ, ਪ੍ਰਾਨ ਆਧਾਰਾ, ਹਮਾਰੇ ਬੇਦੀ ਪ੍ਰਾਨ ਆਧਾਰਾ, ਹਮਾਰਾ ਰੇ ਬੇਦੀ ਪ੍ਰਾਨ ਆਧਾਰਾ,
ਹਮਾਰੇ ਬੇਦੀ ਪ੍ਰਾਣ ਆਧਾਰਾ, ਬੇਦੀ ਪ੍ਰਾਣ ਆਧਾਰਾ, ਰਿਵਾਈ ਬੇੜੀ
ਦੇਨ ਨ ਜਾਏ,
ਰਿਵਾਈ ਬੇੜੀ ਦੇਨ ਨ ਜਾਏ।
ਦੇਖ ਬੇਦੀ ਰਹਿਓ ਸਮਾਈ, ਦੇਖ ਬੇਦੀ ਰਹਿਓ ਸਮਾਈ,
ਰਿਵਾਈ
ਬੇੜੀ ਦੇਨ ਨ ਜਾਏ, ਰਿਵਾਈ ਬੇੜੀ ਦੇਨ ਨ ਜਾਏ।
ਬੇਦੀ ਪ੍ਰੀਤ ਮਜੂਰੀ ਮੰਗੈ, ਜੋ ਕਉ ਸ਼ਾਨ ਸਵਾਏ ਹੋ, ਲੋਗ ਕੁਟੰਬ ਸਭ ਹੁਤੇ ਤੋਰੇ, ਤੋ ਆਪਨ ਬੇਟੀ ਆਵੇ ਹੋ। ਰਿਬਾਈ ਬੇਦੀ ਦੇਨ ਨ ਜਾਏ, ਰਿਬਾਈ ਬੇਦੀ ਦੇਨ ਨ ਜਾਏ। ਦੇਖ ਬੇਦੀ ਰਹਿਓ ਸਮਾਈ, ਦੇਖ ਬੇਦੀ ਰਹਿਓ ਸਮਾਈ। ਰਿਬਾਈ ਬੇਦੀ ਦੇਨ ਨ ਜਾਏ, ਰਿਬਾਈ ਬੇਦੀ ਦੇਨ ਨ ਜਾਏ। ਬੇਦੀ ਕੇ ਗੁਣ ਸੁਣ ਰੀ ਬਾਈ, ਬੇਦੀ ਕੇ ਗੁਣ ਸੁਣ ਰੀ ਬਾਈ, ਬੇਦੀ ਕੇ ਗੁਣ ਸੁਣ ਰੀ ਬਾਈ, ਬੇਦੀ ਕੇ ਗੁਣ ਸੁਣ ਰੀ ਬਾਈ।
Goonjaan Sikh Virse Diyaan ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।